ਕੋਵਿਡ ਦੀ ਵੈਕਸੀਨੇਸ਼ਨ ਨੂੰ ਲੈ ਕੇ ਜਦੋਂ ਕੋਵਿਡ ਦਾ ਦੌਰਾਨ ਸੀ ਤਾਂ ਕਾਫੀ ਦਵਾਈਆਂ ਸਾਹਮਣੇ ਆਈਆਂ ਤੇ ਬਚਾਉਣ ਦੀ ਬਹੁਤ ਕੋਸ਼ਿਸ਼ ਕੀਤੀ ਗਈ, ਤੇ ਹੁਣ ਕਿਹਾ ਜਾ ਰਿਹਾ ਵੀ ਇਹਦੇ ਨਾਲ ਇੱਕ ਖਤਰਾ ਪੈਦਾ ਹੁੰਦਾ। ਖੁਦ ਕੰਪਨੀ ਨੇ ਕੋਰਟ ਦੇ ਵਿੱਚ ਇਹ ਕਬੂਲਿਆ ਵੀ ਹੈ ਜੀ।
ਅਦਾਲਤ ਵਿੱਚ ਦਸਤਾਵੇਜ਼ 'ਚ ਮੰਨਿਆ ਕਿ ਖੂਨ ਦੇ ਜੰਮਣ ਵਰਗੇ ਮਾੜੇ ਪ੍ਰਭਾਵਾਂ ਦਾ ਕਾਰਨ ਬਣ ਸਕਦੀ ਹੈ। ਤੇ ਕਿੱਥੇ ਹੈ ਜੀ ਤੁਹਾਡੀ ਵਿਸ਼ਵ ਸਿਹਤ ਸੰਸਥਾ? ਤੇ ਫਾਰਮਾਸਿਊਟੀਕਲ ਕੰਪਨੀ ਨੇ ਅਦਾਲਤ ਵਿੱਚ ਮੰਨਿਆ ਕਿ ਵੈਕਸੀਨ ਗੰਭੀਰ ਸਿਹਤ ਸਮੱਸਿਆਵਾਂ ਪੈਦਾ ਕਰ ਸਕਦੀ ਹੈ। ਇੱਥੇ ਤਾਂ ਇੱਕ ਅੱਖ ਦੱਬਣ ਵਾਲਾ ਸਾਧ ਤੁਰਿਆ ਫਿਰਦਾ ਜਿਹੜਾ ਕਹਿੰਦਾ ਮੈਂ ਬਣਾ ਲਈ। ਹਾਲਤ ਦੇਖੋ ਇਸ ਮੁਲਕ ਦਾ। ਉਹਦਾ ਉਦਘਾਟਨ ਕਰਨ ਵਾਸਤੇ ਕੇਂਦਰ ਦੇ ਵਜ਼ੀਰ ਪਹੁੰਚ ਜਾਂਦੇ ਨੇ।
ਕੋਵਿਡ ਦੀ ਵੈਕਸੀਨੇਸ਼ਨ ਨੂੰ ਲੈ ਕੇ ਜਦੋਂ ਕੋਵਿਡ ਦਾ ਦੌਰਾਨ ਸੀ ਤਾਂ ਕਾਫੀ ਦਵਾਈਆਂ ਸਾਹਮਣੇ ਆਈਆਂ ਤੇ ਬਚਾਉਣ ਦੀ ਬਹੁਤ ਕੋਸ਼ਿਸ਼ ਕੀਤੀ ਗਈ, ਤੇ ਹੁਣ ਕਿਹਾ ਜਾ ਰਿਹਾ ਵੀ ਇਹਦੇ ਨਾਲ ਇੱਕ ਖਤਰਾ ਪੈਦਾ ਹੁੰਦਾ। ਖੁਦ ਕੰਪਨੀ ਨੇ ਕੋਰਟ ਦੇ ਵਿੱਚ ਇਹ ਕਬੂਲਿਆ ਵੀ ਹੈ ਜੀ।
ਦੇਖੋ, ਜਦੋਂ ਅਚਨਚੇਤ ਇਹ ਸਾਰਾ ਕੁਝ ਵਾਪਰਿਆ, ਉਦੋਂ ਸ਼ਾਇਦ ਸਿਹਤ ਮਾਹਰਾਂ ਨੂੰ ਛੱਡ ਕੇ ਦੂਜਿਆਂ ਦੇ ਨਾਲ ਐਡੀ ਵੱਡੇ ਪੱਧਰ ਤੇ ਆਪੋ ਆਪਣਾ ਗਿਆਨ ਵੰਡਣਾ ਸ਼ੁਰੂ ਕਰਤਾ। ਇੱਕ ਸਮੇਂ ਤੋਂ ਬਾਅਦ ਇਹ ਨਾਲ ਦੀ ਨਾਲ ਖਤਮ ਵੀ ਹੋ ਗਿਆ। ਫਲਾਣੇ ਨੇ ਵੈਕਸੀਨ ਬਣਾ ਲਈ, ਉਹਨੇ ਵੈਕਸੀਨ ਬਣਾ ਲਈ, ਕਈਆਂ ਨੇ ਵੈਕਸੀਨ ਲਵਾਈ ਵੀ ਨਹੀਂ। ਜਿਹੜਾ ਇਹ ਕੰਪਨੀ ਹੈ ਅਸਟਰਾ ਜੈਨਕਾ, ਇਹਨਾਂ ਨੇ ਕਹਿੰਦੇ ਕਿਹਾ ਹੈ ਕਿ ਅਦਾਲਤ ਵਿੱਚ ਦਸਤਾਵੇਜ਼ 'ਚ ਮੰਨਿਆ ਕਿ ਖੂਨ ਦੇ ਜੰਮਣ ਵਰਗੇ ਮਾੜੇ ਪ੍ਰਭਾਵਾਂ ਦਾ ਕਾਰਨ ਬਣ ਸਕਦੀ ਹੈ। ਤੇ ਕਿੱਥੇ ਹੈ ਜੀ ਤੁਹਾਡੀ ਵਿਸ਼ਵ ਸਿਹਤ ਸੰਸਥਾ? ਇਹ ਵਿਸ਼ਵ ਸਿਹਤ ਸੰਸਥਾ ਸਿਰਫ ਦਰਸ਼ਨੀ ਘੋੜਾ ਹੀ ਹੈ? ਤੁਸੀਂ ਦਾਅਵੇ ਤਾਂ ਬਹੁਤ ਵੱਡੇ ਵੱਡੇ ਕਰਦੇ ਹੋ। ਇਹਦੇ ਵਿੱਚ ਕਿਹਾ ਗਿਆ, ਉਹ ਦੋਸ਼ ਲਗਾਉਂਦੇ ਆ, ਮੁਕੱਦਮਾ ਦਾਇਰ ਕਰਤਾ ਸੀ। ਬ੍ਰਿਟਿਸ਼ ਅਖਬਾਰ ਡੇਲੀ ਮੇਲ ਦੀ ਰਿਪੋਰਟ ਦੇ ਮੁਤਾਬਕ ਇਹਨਾਂ ਦਾ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੇ ਮੁਕੱਦਮਾ ਦਾਇਰ ਕਰਤਾ ਤੇ ਫਾਰਮਾਸਿਊਟੀਕਲ ਕੰਪਨੀ ਨੇ ਅਦਾਲਤ ਵਿੱਚ ਮੰਨਿਆ ਕਿ ਵੈਕਸੀਨ ਗੰਭੀਰ ਸਿਹਤ ਸਮੱਸਿਆਵਾਂ ਪੈਦਾ ਕਰ ਸਕਦੀ ਹੈ। ਇੱਥੇ ਤਾਂ ਇੱਕ ਅੱਖ ਦੱਬਣ ਵਾਲਾ ਸਾਧ ਤੁਰਿਆ ਫਿਰਦਾ ਜਿਹੜਾ ਕਹਿੰਦਾ ਮੈਂ ਬਣਾ ਲਈ। ਹਾਲਤ ਦੇਖੋ ਇਸ ਮੁਲਕ ਦਾ। ਉਹਦਾ ਉਦਘਾਟਨ ਕਰਨ ਵਾਸਤੇ ਕੇਂਦਰ ਦੇ ਵਜ਼ੀਰ ਪਹੁੰਚ ਜਾਂਦੇ ਨੇ।
ਕਾਰਨ ਕੀ? ਤੁਸੀਂ ਆਪ ਜਾ ਕੇ ਦੇਖੋ। ਕਿਉਂ ਤੁਸੀਂ ਲੋਕਾਂ ਨੂੰ ਕੁਰਾਹੇ ਪਾ ਰਹੇ ਹੋ, ਭੰਬਲ ਭੂਸਿਆਂ 'ਚ ਪਾ ਰਹੇ ਹੋ? ਤੇ ਲਗਾਤਾਰਤਾ ਦੇ ਵਿੱਚ ਸਵਾਲ ਉੱਠਦੇ ਆ। ਹੁਣ ਅਦਾਲਤਾਂ ਦੇ ਵਿੱਚ ਮਾਫੀਆਂ ਮੰਗਦਾ ਫਿਰਦਾ। ਜਦੋਂ ਅਦਾਲਤ ਨੇ ਜਾ ਕੇ ਕਹਿਤਾ ਕਿ ਭਾਈ ਸਾਹਿਬ, ਆ ਮਾੜੀ ਜੀ ਮਾਫੀ ਨਹੀਂ, ਵੱਡੀ ਮਾਫੀ ਮੰਗ, ਸ਼ਾਇਦ ਉਹਦੀ ਤਰੀਕ ਵੀ ਅੱਜ ਲੱਗੀ ਵੀ ਹੈ। ਸੋ ਆਪਾਂ ਜੇ ਇਹਦੇ ਉੱਤੇ ਪਰਦਾ ਚੁੱਕਿਆ ਜਾਣਾ ਚਾਹੀਦਾ, ਜਿਹੜੀ ਵਿਸ਼ਵ ਸਿਹਤ ਸੰਸਥਾ ਦੇ ਮਾਹਰ ਡਾਕਟਰ ਸਾਹਿਬਾਨ ਨੇ, ਅਸੀਂ ਉਹਨਾਂ ਦੀ ਕਿਸੇ ਉਸ ਤੇ ਸ਼ੱਕ ਨਹੀਂ ਕਰਦੇ, ਪਰ ਜਨਤਾ ਦੇ ਮੂਹਰੇ ਇਹ ਸਾਰਾ ਕੁਝ ਸਪਸ਼ਟ ਹੋਣਾ ਚਾਹੀਦਾ ਹੈ। ਕਰੋੜਾਂ ਲੋਕਾਂ ਨੇ ਇਹ ਵੈਕਸੀਨ ਲਵਾ ਲਈ। ਸਾਡੇ ਤਾਂ ਇੱਥੇ ਪ੍ਰਧਾਨ ਮੰਤਰੀ ਨਾਲ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਹੀ ਗੁੱਸੇ ਹੋ ਕੇ ਬਹਿ ਗਏ ਸੀ। ਮੋਦੀ ਸਾਹਿਬ ਨੇ ਨਵਾਂ ਫਾਰਮੂਲਾ ਦੇਤਾ, ਤੁਸੀਂ ਥਾਲੀਆਂ ਖੜਕਾਓ, ਕੌਲੀਆਂ ਵਜਾਓ, ਇਹ ਕਰੋਨਾ ਭੱਜੇਗਾ। ਬਾਅਦ ਦੇ ਵਿੱਚ ਤੁਸੀਂ ਲਾਈਟਾਂ ਜਗਾਓ, ਜਿਵੇਂ ਮੱਛਰ ਵਾਂਗ ਵੇਖਣਾ ਹੋਵੇ ਵੀ ਕਿੱਥੇ ਜੇ ਕਰੋਨਾ ਛੁਪਿਆ ਬੈਠਾ ਹੈ। ਡੋਨਾਲਡ ਟਰੰਪ ਕਹਿੰਦਾ ਅਸੀਂ ਤਾਂ ਇੰਨੇ ਪੈਸੇ ਖਰਚ ਤੇ ਤੇ ਜੇ ਕੌਲੀਆਂ, ਪੜ੍ਹੇ ਲਿਖੇ ਲੋਕ ਜਿਹੜੇ ਅੰਧ ਵਿਸ਼ਵਾਸ ਦਾ ਦੇ ਵਿੱਚ, ਉਹ ਲੋਕ ਜਿਨ੍ਹਾਂ ਨੂੰ ਅੰਧ ਵਿਸ਼ਵਾਸਤਾ ਦੇ ਵਿੱਚ ਪੈਣਾ ਨਹੀਂ ਚਾਹੀਦਾ, ਉਹ ਲੋਕਾਂ ਨੇ ਜਾ ਜਾ ਕੇ ਮਤਲਬ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ। ਲੋਕਾਂ ਨੇ ਟਿੱਚਰਾਂ ਬੜੀਆਂ ਕੀਤੀਆਂ। ਜਦੋਂ ਕਹਿੰਦੇ ਕਈ ਥਾਲੀਆਂ ਵਜਾ ਰਹੇ ਸੀ, ਕਈ ਆਗੂਆਂ ਤੇ ਉਹ ਕਹਿੰਦੇ ਆ ਤਾਂ ਥਾਲੀ ਫਲਾਣੇ ਦੇ ਸੀ, ਪਤਾ ਲੱਗ ਗਈ ਕਿ ਮੁੜੀ ਨਹੀਂ। ਸੋ ਇਹਨੂੰ ਇਸ ਤਰੀਕੇ ਦੇ ਨਾਲ ਲਓ, ਇਹਨੂੰ ਹਲਕੇ 'ਚ ਨਾ ਲਓ। ਜੇ ਮੰਨ ਲਓ ਇਹਦੇ ਕੋਈ ਪ੍ਰਭਾਵ ਮਾੜੇ ਨੇ ਤਾਂ ਵਿਸ਼ਵ ਸਿਹਤ ਸੰਸਥਾ ਦਾ ਫਰਜ਼ ਬਣਦਾ ਹੈ ਇਹਨਾਂ ਚੀਜ਼ਾਂ ਤੋਂ ਅਸੀਂ ਬਚਣਾ ਕਿਵੇਂ ਹੈ, ਉਹ ਫਾਰਮੂਲਾ ਘੜ ਕੇ ਲਿਆਂਦਾ ਜਾਵੇ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five Channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।